ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਦੋਸਤ ਰਹੇ ਨੇ ਤਲਵੀਰ ਸਿੰਘ ਗਿੱਲ ਔਰ ਉਹੀ ਤਲਵੀਰ ਸਿੰਘ ਗਿੱਲ ਹੁਣ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਹਿੱਸਾ ਬਣ ਗਏ ਨੇ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅਤੇ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਤਲਵੀਰ ਗਿੱਲ ਨੇ ਹੁਣ ਕੁਝ ਵੱਡੇ ਖਲਾਸੇ ਕੀਤੇ ਨੇ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਵਿੱਚ ਹਾਲਾਂਕਿ ਜ਼ਰੂਰ ਉਹਨਾਂ ਨੂੰ ਗੁੱਸਾ ਹੈ ਔਰ ਗੁੱਸਾ ਇਹ ਹੁਣ ਦਾ ਨਹੀਂ ਹੈ ਕਾਫੀ ਚਿਰ ਦਾ ਹੈ ਇਸ ਤੋਂ ਪਹਿਲਾਂ ਵੀ ਬਿਕਰਮ ਮਜੀਠੀਆ ਉਹਨਾਂ ਨੂੰ ਇੱਕ ਵਾਰ ਮਨਾ ਚੁੱਕੇ ਨੇ ਵਿਕਰਮ ਮਜੀਠੀਆ ਵਿਰਸਾ ਵਲਟੋਹਾ ਤਲਬੀਰ ਗਿੱਲ ਕੋਲ ਗਏ ਸੀ ਔਰ ਉਹਨਾਂ ਨੂੰ ਮਨਾ ਲਿਆ ਸੀ ਪਰ ਇਸ ਵਾਰ ਤਲਬੀਰ ਗਿੱਲ ਰੁਕੇ ਨਹੀਂ ਉਹਨਾਂ ਨੇ ਆਪਣਾ ਪੱਲਾ ਬਦਲ ਲਿਆ ਪਰ ਇਸ ਮਾਮਲੇ ਨੂੰ ਲੈ ਕੇ ਤਲਬੀਰ ਗਿੱਲ ਨੇ ਹੁਣ ਵੱਡੇ ਖੁਲਾਸੇ ਕੀਤੇ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਨਿਸ਼ਾਨੇ ਸਾਧੇ ਕਹਿੰਦੇ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜਾ ਭਾਸ਼ਣ ਹੋਇਆ ਵਿਕਰਮ ਸਿੰਘ ਮਜੀਠੀਆ ਦਾ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਾਰੇ ਗੱਲ ਕੀਤੀ ਉਸ ਦੇ ਵਿੱਚ ਕਾਂਗਰਸ ਦੇ ਵਿਰੋਧ ਚ ਗੱਲ ਕੀਤੀ ਪਰ ਭਾਜਪਾ ਬਾਰੇ ਕਿਉਂ ਨਹੀਂ ਬੋਲੇ ਵਿਕਰਮ ਮਜੀਠੀਆ ਉਹ ਕਹਿੰਦੇ ਕਿ ਉਹ ਸਭ ਜਾਣਦੇ ਨੇ ਵਿਕਰਮ ਮਜੀਠੀਆ ਇਕੱਲੇ ਗੱਡੀ ਲੈ ਕੇ ਕਿਸ ਕਿਹੜੇ ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਨਾਲ ਵਿਕਰਮ ਸਿੰਘ ਮਜੀਠੀਆ ਦੇ ਲਿੰਕ ਨੇ ਇਹ ਵੀ ਉਹ ਕਹਿੰਦੇ ਜਾਣਦੇ ਨੇ ਔਰ ਇਥੋਂ ਤੱਕ ਕਿ ਭਾਜਪਾ ਦੇ ਨਾਲ ਕੀ ਸਾਂਝ ਹੈ ਇਹ ਵੀ ਉਹ ਜਾਣਦੇ ਨੇ ਬਹੁਤ ਸਾਰੀਆਂ ਗੱਲਾਂ ਕਹਿੰਦੇ ਮੇਰੇ ਕੋਲ ਪਈਆਂ ਨੇ ਔਰ ਸਮਾਂ ਆਉਣ ਤੇ ਉਹਨਾਂ ਨੂੰ ਜਨਤਕ ਵੀ ਕੀਤਾ ਜਾਵੇਗਾ ਵਿਕਰਮ ਸਿੰਘ ਮਜੀਠੀਆ ਨੂੰ ਧਮਕੀ ਦਿੱਤੀ ਗਈ ਹੈ ਤਲਵੀਰ ਖੇਲ ਵੱਲੋਂ ਔਰ ਸਾਫ਼ ਕਿਹਾ ਹੈ ਕਿ ਉਹ ਜਿਨ੍ਹਾਂ ਜਿਨ੍ਹਾਂ ਦੇ ਨਾਲ ਮਿਲਦੇ ਨੇ ਜਿਨ੍ਹਾਂ ਨਾਲ ਮੁਲਾਕਾਤਾਂ ਕਰਦੇ ਨੇ ਉਹ ਸਭ ਜਾਣਦੇ ਨੇ ਹੁਣ ਸਵਾਲ ਇਹ ਹੈ ਕਿ ਵਿਕਰਮ ਮਜੀਠੀਆ ਅੰਦਰ ਖਾਤੇ ਕਿਹਨਾਂ ਨਾਲ ਮੁਲਾਕਾਤਾਂ ਕਰੀ ਜਾ ਰਹੇ ਆ ਹਾਲਾਂਕਿ ਅਕਾਲੀ ਦਲ ਦੀ ਸਿਆਸਤ ਜਿਹੜੀ ਹੈ ਉਹ ਕਾਫੀ ਲੰਮੇ ਸਮੇਂ ਤੋਂ ਛੇੜੀ ਜਾਈ ਰਹੀ ਹੈ ਇਸ ਬਾਰੇ ਬੜੇ ਤੱਥ ਜਿਹੜੇ ਸਾਹਮਣੇ ਵੀ ਆਉਂਦੇ ਆ ਬੜੇ ਸਵਾਲ ਚੁੱਕੇ ਜਾਂਦੇ ਰਹੇ ਔਰ ਚੁੱਕੇ ਜਾਂਦੇ ਵੀ ਨੇ ਪਰ ਇਸ ਦੇ ਬਾਵਜੂਦ ਆਪਣੇ ਆਪ ਨੂੰ ਬੜਾ ਟਰਾਂਸਪੇਰੈਂਟ ਸ਼ੋਅ ਕੀਤਾ ਜਾਂਦਾ ਹੈ ਇਹਦੇ ਵਿੱਚ ਵੀ ਕੋਈ ਦੋਰ ਹੈ ਨਹੀਂ ਹੈ ਪਰ ਅੰਦਰੂਨੀ ਸੂਤਰ ਜਿਹੜੇ ਆ ਜਿਵੇਂ ਤਲਵੀਰ ਗਿੱਲੀ ਹੈ ਉਹ ਆਕਾਲੀ ਦਲ ਦਾ ਇੱਕ ਵੱਡਾ ਹਿੱਸਾ ਰਹਿ ਚੁੱਕਿਆ ਜਦੋਂ ਬਾਕੀ ਪਾਰਟੀਆਂ 'ਚ ਜਾਂਦੇ ਨੇ ਫਿਰ ਉਹ ਪੋਤੜੇ ਫਰੋਲਣ ਤੇ ਆ ਜਾਂਦੇ ਨੇ ਉਹ ਹੈ ਉਹਦੀਆਂ ਗੱਲਾਂ ਦੱਸਦੇ ਨੇ ਜਿਹੜੀਆਂ ਅੰਦਰੂਨ ਗੱਲਾਂ ਹੁੰਦੀਆਂ ਨੇ ਜਿਹੜੀਆਂ ਅੰਦਰ ਖਾਤੇ ਸਿਆਸਤ ਚੱਲਦੀ ਹੁੰਦੀ ਹੈ ਔਰ ਇਸ ਵਾਰ ਲੱਗਦਾ ਤਲਵੀਰ ਗਿੱਲ ਵੀ ਉਸੇ ਮੂਡ 'ਚ ਨੇ ਉਸੇ ਰੌਂਚ 'ਚ ਨੇ ਉਹ ਵਿਕਰਮ ਸਿੰਘ ਮਜੀਠੀਆ ਨੂੰ ਸਿੱਧਾ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ ਤਲਵੀਰ ਗਿੱਲ ਕੀ ਬੋਲੇ ਨੇ ਆਓ ਸੁਣ ਲੈਂਦੇ ਹਾਂ ਵੈਕੂ ਜੀ ਕਾ ਖਾਲਸਾ ਵੈਰੋ ਜੀ ਫਤਿਹ ਮੇਰੇ ਵੀ ਥੋੜਾ ਪੰਜਾਬ ਤੋਂ ਬਾਹਰ ਆਏ ਸੀ ਜੀ ਤੇ ਸੋਸ਼ਲ ਮੀਡੀਆ ਦੇ ਵੇਖ ਰਹੇ ਹਾਂ ਪੰਜਾਬ ਦੇ ਵਿੱਚ ਜੋ ਵੀ ਵਾਪਰ ਰਿਹਾ ਕਿ ਕਾਲੀ ਦਾ ਤੇ ਕੀ ਦੁਰਦਸ਼ਾ ਹੋ ਗਈ ਹੈ ਹੁਣ ਇਹ ਨਹੀਂ ਚਾਹੀਦੀ ਖੇਤਰੀ ਪਾਰਟੀ ਪੰਜਾਬ ਦੀ ਪਰ ਉਹ ਹੋ ਗਈ ਸਤਾਸ਼ ਵੀਸ਼ੇਗਵਾਦੀ ਰਹਿਣ ਮੈਂ ਜੇ ਟ ਤੁਹਾਡਾ ਕਰ ਕੋਈ ਆਬਦਲ ਸਾਹਿਬ ਜੋ ਮੇਰੇ ਚ ਕੋਈ ਨਾ ਚੀਜ਼ਾਂ ਬੰਦਾ ਕਿਹੜਾ ਰਹਿ ਗਿਆ ਕਾਲੀਦਾ ਦੇ ਵਿੱਚ ਸੁਹਾਗਾ ਫੇਰ ਕੇ ਰੱਖਦਾ ਤੁਸੀਂ ਬੀਬੀ ਜੀ ਕੋਹਤੀ ਚਲ ਗਏ ਚੰਦੂ ਮਹਿਰਾ ਸਾਹਿਬ ਚਲ ਗਏ ਢੀਂਸਾ ਸਾਹਿਬ ਚਲ ਗਏ ਮਲੂਕਾ ਸਾਹਿਬ ਚਲ ਗਏ ਵਡਾਲਾ ਸਾਹਿਬ ਚਲ ਗਏ ਹੋਰ अनेਕਾਂ ਚਲ ਗਏ ਸਾਡਾ ਛੋਟਾ ਵੀਰ ਮੇਰਾ ਭਰਾ ਵੱਡਾ ਡਿੰਬੀ ਜਿਹੜਾ ਤੁਹਾਡਾ 24 ਘੰਟੇ ਦਾ ਸੇਵਾਦਾਰ ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ ਕਦੇ ਵਿਚਾਰਿਓ ਕਿ ਇਹਦੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚੱਲ ਗਏ ਆਪਾਂ ਟਾਰਾ ਮਾਰਨ ਜੋਗੇ ਰਹਿ ਕੇ ਫੋਕੀਆਂ ਟਾਰਾਂ ਪਰ ਕਹੇ ਦੀ ਸਲਾਹ ਨਹੀਂ ਲਈ ਸਲਾਹ ਕਿਦੀ ਲਈ ਤਨਖਾਹੀਆਂ ਬੰਦਿਆ ਨਹੀਂ ਤਨਖਾਹੀਆਂ ਨੇ ਤੇ ਤੁਹਾਨੂੰ ਕਹਿਣਾ ਹੀ ਕਹਿਣਾ ਓਏ ਕਿ ਜ਼ਿੰਮੇਦਾਰ ਨੇ ਨਾ ਜੀ ਪਹਿਲੀ ਦੇ ਵਿੱਚ ਜਾਂਦਿਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਕੁੱਟਿਆ ਤੇ ਨਾਲ ਦੇ ਉਹਦੇ ਜਿਹੜਾ ਪਿੱਛੇ ਸੀ ਨਹੀਂ ਉਹਨੂੰ ਫੜਾਇਆ ਜਾਂਦਾ ਆਲੂ ਬੜਾ ਗਰਮ ਹੈ ਕਹਿੰਦਾ ਹਾਂਜੀ ਸਰਦਾਰ ਜੀ ਗਰਮ ਹੈ ਉਹਨੇ ਦੂਜਾ ਕੁੱਟਿਆ ਕਹਿੰਦਾ ਯਾਰ ਆਲੂ ਬੜਾ ਠੰਡਾ ਕਹਿੰਦਾ ਹਾਂਜੀ ਸਰਦਾਰ ਜੀ ਠੰਡਾ ਉਹ ਕਹਿੰਦਾ ਜੀ ਅੱਜ ਮੈਂ ਠੱਡਾ ਕਹਿਣਾ ਤੂੰ ਹੀ ਠੱਡਾ ਕਹਿਦਾ ਜਿਵੇਂ ਗਰਮ ਕਹਿਣਾ ਆਂਦਾ ਤਨਖਾਹ ਸਰਦਾਰ ਜੀ ਤੁਹਾਡੇ ਤੋਂ ਲੈਣੀ ਆਲੂ ਤੋ ਤੇ ਨਹੀਂ ਲੈਣੀ ਤੁਹਾਡੀ ਉਹ ਗੱਲ ਬਣ ਗਈ ਐ ਬਾਦਲ ਸਾਹਿਬ ਤੇ ਇੱਕ ਤਨਖਾਈਆਂ ਦੇ ਮਗਰ ਲੱਗੇ ਉਹਨਾਂ ਦੇ ਕਹਨੇ ਕਹਣਾ ਦੇਣਿਆ ਤੇ ਦੇਣਿਆ ਰਾਜਿਆ ਤੇ ਰਾਜਿਆ ਤੇ ਜਿੰਨੇ ਜਿਹੜੇ ਬੰਦੇ ਸਾਡੇ ਵਰਗੇ ਬੀਬੀ ਜ਼ਕੀਰਪੁਰ ਵਰਗੇ ਸੀਨੀਅਰ ਬੰਦੇ ਤੁਹਾਨੂੰ ਸਹੀ ਸਲਾਹ ਦਿੰਦੇ ਸੀ ਨਾ ਉਹ ਤੁਹਾਨੂੰ ਮਾੜੀ ਲੱਗਦੀ ਸੀ ਕਿਉਂਕਿ ਅਸੀਂ ਤੁਹਾਡੀ ਬੜੀ ਚੋਰੀ ਨਹੀਂ ਚੁੱਕਦੇ ਤਾਂ ਬੜਾ ਤੁਹਾਡਾ ਚਾਹੁੰਦੇ ਹਾਂ ਕਿ ਯਾਰੇ ਪਾਰਟੀ ਬਚੀ ਰਹੇ ਜੀ ਪਰ ਤੁਸੀਂ ਉਹ ਸਾਡੇ ਮਗਰ ਨਹੀਂ ਲੱਗੇ ਤਾਂ ਤੁਸੀਂ ਪਾਰਟੀ ਦਾ ਬੇੜਾ ਗਰ ਮਜੀਠੀਆ ਸਾਹਿਬ ਮਾਝੇ ਦੇ ਜਰਨੈਲ ਜਰਨੈਲ ਸਾਹਿਬ ਜਰਨੈਲ ਸਾਹਿਬ ਮਾਝੇ ਚ ਇਹੋ ਜਿਹਾ ਸੁਹਾਗਾ ਫੇਰ ਤਾਂ ਰਹਿ ਕਿਡਾ ਗਿਆ ਜੀ ਮਾਝੇ ਚ ਵੀ ਦੱਸੋ ਮਾਝੇ ਚ ਕਿਡਾ ਲੀਟਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ ਚੰਗਾ ਆ ਤੁਹਾਡੇ ਹੰਕਾਰ ਨੇ ਤਾਂ ਤੁਮਾਰਦਾ ਆ ਰਖਣ ਪੁਨੀਆ ਮੇਲੇ ਤੇ ਮੌਕਾ ਪ੍ਰਸਤ ਲੋਗ ਹੈ ਜੀ ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ ਮੌਕਾ ਪ੍ਰਸਤ ਲੋਗ ਮਜੀਠੀਆ ਸਾਹਿਬ ਤੁਸੀਂ ਕਿਉਂ ਨਹੀਂ ਜੀ ਬੀਜੇਪੀ ਦੇ ਖਿਲਾਫ ਬੋਲਦੇ ਇਹ ਵੀ ਦੱਸੋ ਨਾ ਲੋਕਾਂ ਨੂੰ ਬਾਕੀ ਦੇ ਹੋ ਗਏ ਮੌਕਾ ਪ੍ਰਸਤ ਆਪਾਂ ਫਿਰ ਕੀ ਆ? ਉਹ ਤੁਸੀਂ ਤੁਸੀਂ ਆਪ ਦੇ ਖਿਲਾਫ ਬੋਲੇ ਤੁਸੀਂ ਕਾਂਗਰਸ ਦੇ ਖਿਲਾਫ ਬੋਲੇ ਤੁਸੀਂ ਭਾਈ ਅਮਰਪਾਲ ਸਿੰਘ ਦੇ ਖਿਲਾਫ ਬੋਲੇ ਬੀਜੇਪੀ ਵਰੀ ਕੀ ਮੂੰਹ ਚ ਭੁੰਗੜੀਆਂ ਪੈ ਜਾਂਦੀਆਂ ਬੀਜੇਪੀ ਦੇ ਖਿਲਾਫ ਕਿਉਂ ਨਹੀਂ ਬੋਲਦੇ? ਚੱਕਰ ਕੀ ਆ? ਇਹ ਲੋਕਾਂ ਨੂੰ ਦੱਸੋ। ਆਪਾਂ ਮੋਕਾ ਬਰਸ ਦੇ ਇਹ ਲੋਕ ਬੇਵਕੂਫ ਨਹੀਂ ਆ। ਇਹ ਲੋਕ ਅਗੇ ਤਲਬੀਰ ਸਿੰਘ ਦੀਆਂ ਗੱਲਾਂ ਨਹੀਂ ਲੋਕਾਂ ਦੀਆਂ ਗੱਲਾਂ ਮੈਂ ਜਦੋਂ ਲੋਕਾਂ ਕੋਲ ਜਾਂਦਾ ਲੋਕ ਮੈਨੂੰ ਦੱਸਦੇ ਆ ਪੁੱਛਦੇ ਆ ਯਾਰ ਮਜੀਠੀਆ ਇਹਦੇ ਖਿਲਾਫ ਨਹੀਂ ਬੋਲਦਾ। ਮਜੀਠੀਆ ਉਹਦੇ ਖਿਲਾਫ ਨਹੀਂ ਬੋਲਦਾ। ਤੇ ਮਜੀਠਿਆ ਸਾਹਿਬ ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਕੱਲੀ ਕੱਲੇ ਗੱਡੀਆਂ ਲੈ ਕੇ ਕਿਸਦੇ ਘਰ ਜਾਂਦੇ ਜੀ ਨਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਪਰ ਮੈਂ ਸਮਾਂ ਹੁੰਦੇ ਦੱਸੂ ਸਮਾਂ ਹੁੰਦੇ ਦੱਸੂ ਮੇਰੇ ਕੋਲ ਸਬੂਤ ਪ੍ਰੂਫ ਆ ਉਹ ਤਾਂ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਨਾ ਜਾਓ ਜੀ ਉਹ ਆਮ ਆਦਮੀ ਪਾਰਟੀ ਦਾ ਉਹ ਢਿੰਗੜੇ ਕੋਲ ਨਾ ਜਾਓ ਉਹ ਆਮ ਆਦਮੀ ਆਪਾਂ ਸਾਰਿਆਂ ਬੱਸੇ ਤੁਰੇ ਫਿਰਦੇ ਸੋ ਇਸ ਕਰਕੇ ਹੁਣ ਲੋਕ ਮੂਰਖ ਬਣ ਵਾਲੇ ਨਹੀਂ ਲੋਕ ਬੜੇ ਸਿਆਣੇ ਹੋ ਗਏ ਆ ਅਕਾਲੀ ਦਲ ਦਾ ਤੁਸੀਂ ਦੋਹਾਂ ਜਾਣਿਆ ਰਲ ਕੇ ਭੋਗ ਪਾ ਦਿੱਤਾ ਬਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪ ਦਾ ਸੂਲ ਨਹੀਂ ਛੱਡਦਾ ਮੈਂ ਬੀਜੇਪੀ ਦੇ ਬਹੁਤ ਖਿਲਾਫ ਹਾਂ ਤੇ ਮਜੀਠੀਆ ਸਾਹਿਬ ਨੂੰ ਫਿਰ ਖਿਲਾਫ ਪਰੋਣਾ ਆ ਪਾਰਟੀ ਤੋਂ ਤੁਹਾਡੀ ਦੋਹਾਂ ਦੀ ਆ ਉਹ ਬੀਜੇਪੀ ਦੇ ਮੈਨੂੰ ਲਾ ਦੇ ਹਟ ਗਿਆ ਰਮਨੀਸ਼ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਇੱਕ ਮਿਨਿਸਟਰ ਬੀਜੇਪੀ ਦਾ ਹਜੂਰ ਸਾਹਿਬ ਗਿਆ ਤੇ ਮਜੀਠੀਆ ਸਾਹਿਬ ਤੁਸੀਂ ਬੋਲੇ ਹੀ ਨਹੀਂ ਉਦਾਂ ਤੁਸੀਂ ਕਿਸੇ ਬਾਰੇ ਕਿਸੇ ਦੀ ਕੁੱਤੀ ਵੀ ਮਰ ਜਾਵੇ ਤੁਸੀਂ ਉੱਥੇ ਬੋਲਦੇ ਜੀ ਆ ਬੜੀ ਮਾੜੀ ਗੱਲ ਹੋਈ ਸਾਡੇ ਅਮਰਸਰ ਸਾਹਿਬ ਚ ਜਿਹੜੀ ਘਟਨਾ ਵਾਪਰੀ ਵਾਪਰੀ ਐਨਆਰਆਈ ਦੇ ਘਰ ਆ ਕੇ ਬੁਰੀਆਂ ਮਾਰੀਆਂ ਤੁਸੀਂ ਉਹ ਵੀ ਪਾਈ ਵਧੀਆ ਕੀਤਾ ਤੁਸੀਂ ਪਾਈ ਤੁਸੀਂ ਹਰ ਗੱਲ ਨੂੰ ਇਸ਼ੂ ਇਹ ਜੀ ਮਾਸਟਰ ਮਾਸਟਰ ਰੱਖਿਆ ਕਰਮੇਗੇ ਜੀ ਸੀਐਮ ਦੀ ਤੁਸੀਂ ਬੋਸਟ ਪਾ ਦੀ ਆ 16 ਲੱਖ ਦਾ ਬਿਲਟ ਪ੍ਰੂਫ ਸ਼ੀਸ਼ਾ ਤੁਸੀਂ ਪੋਸਟ ਪਾ ਦੀ ਤੁਸੀਂ ਐਨਆਰਆਈ ਦੇ ਘਰ ਦੇ ਪਾ ਤੁਸੀਂ ਹੋਰ ਪਾ ਦੀਆਂ ਹਰ ਜਗ੍ਹਾ ਪਾਉਂਦੇ ਹੋ ਇਸ ਮੁੱਦੇ ਤੇ ਕਿਉਂ ਨਹੀਂ ਬੋਲੇ ਭਾਜਪਾ ਦੇ ਮੁੱਦੇ ਤੇ ਕਿਉਂ ਨਹੀਂ ਇਹ ਬੋਲਦੇ ਬਾਲਾ ਸਾਹਿਬ ਕਹਿੰਦੇ ਆ ਸਾਡੇ ਤਖਤਾ ਤੇ ਕਬਜ਼ੇ ਕਰਕੇ ਬੀਜੇਪੀ ਤੁਸੀਂ ਕਿਉਂ ਨਹੀਂ ਇਹ ਕਹਿੰਦੇ ਤੁਸੀਂ ਵੀ ਕੋ ਸਾਡੇ ਤਖਤਾਂ ਤੇ ਬੀਜੇਪੀ ਨੇ ਕਬਜ਼ੇ ਕਰ ਲਿਆ ਪਰ ਕੁਛ ਦਾਲ ਚਕਾਲਾ ਇਸ ਕਰਕੇ ਤੁਸੀਂ ਬੋਲਦੇ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਹੁਣ ਉਹ ਗੱਲਾਂ ਨਹੀਂ ਜਿਹੜੇ ਰਹਿ ਗਏ ਮਜੀਠੀਆ ਸਾਹਿਬ ਲੋਕਾਂ ਨੂੰ ਤੁਸੀਂ ਮੂਰਖਣਾ ਭਰਾਓ ਤੁਸੀਂ ਅੱਛਾ ਹੋਰ ਗੱਲ ਸਾਨੂੰ ਤੁਸੀਂ ਗੱਲ ਕਰਦੇ ਜੀ ਉਹਨਾਂ ਦੇ ਬੰਦੀ ਸਿੰਘਾਂ ਦੀ ਬੜੀ ਵਧੀਆ ਗੱਲ ਕਰਦੇ ਜੀ ਔਰ ਤੁਸੀਂ ਗੱਲ ਕੀਤੀ ਕਿ ਮਜੀਠੇ ਵਾਲੇ ਲੀਡ ਕੱਢਦੇ ਆ ਜੀ ਮਜੀਠੇੋਂ ਮਤਲਬ ਬੰਦੇ ਤਾਂ ਹੈਗੇ ਨਾ ਤੁਹਾਡੇ ਮਰਕਾ ਮਜੀਠੇ 'ਚ ਕਾਫੀ ਤੁਸੀਂ ਆਪ ਦੇ ਮਜੀਠੇਓ ਇੱਕ ਜਥਾ ਤੋਰੋ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮਕੀਟਿਓ ਜਹਾ ਤੁਰੋ ਤੇ ਦਿੱਲੀ ਲੈ ਕੇ ਜਾਓ ਨਾ ਫੇਰ ਮੈਂ ਵੇਣਾ ਭਲਾ ਤੁਸੀਂ ਦਿੱਲੀ ਵਾਲਿਆਂ ਦੇ ਖਿਲਾਫ ਜੇ ਕੇ ਹੱਕ ਚ ਜੇ ਸਵਿਸ਼ ਕਰਕੇ ਲੋਕਾਂ ਨੂੰ ਸਲਾਵਾ ਦੇ ਦੇਣੀਆ ਪਰ ਆਪ ਨਹੀਂ ਕੱਖ ਕਰਨਾ ਸਵਿਸ਼ ਕਰਕੇ ਮਜੀਠੀਆ ਸਾਹਿਬ ਹੁਣ ਬਾਰਾ ਲੋਕਾਂ ਨੂੰ ਮੂਰਖ ਬਣਾਇਆ ਗੱਡੀ ਨਹੀਂ ਚੱਲਦੀ ਲੋਕ ਬੜੇ ਸਿਆਣੇ ਹੋ ਗਏ ਆ ਤੇ ਬਹੁਤ ਤੁਹਾਡਾ ਧੰਨਵਾਦ ਤੁਸੀਂ ਨਾਲ ਮਿਲ ਕੇ ਜਿਹੜਾ ਅਕਾਲੀ ਗੱਲ ਦਾ ਭੂ ਪਤਾ ਹੈ ਸੁਨਹਿਰੀ ਅਖ਼ਰਾ ਚ ਲਿਖਿਆ ਜਾਊਗਾ ਇਤਿਹਾਸ ਲਿਖਿਆ ਜਾਣਾ ਇਹ 10 ਸਾਲ ਸਰਕਾਰ ਰਹੀ ਹੋਵੇ ਤੇ ਬਾਅਦ ਚ 10 ਸਾਲਾਂ ਬਾਅਦ ਪਾਰਟੀ ਖਤਮ ਹੋ ਜੇ 13% ਵੋਟ ਤੁਹਾਨੂੰ ਸਾਰੀ ਪਈ 13% ਐਮਪੀ ਚ ਵੋਟ ਪਈ ਉਹ ਚੋਂ ਬਟਿੰਡਾ ਕੱਢ ਦੋ ਤੇ ਪੰਜਾਬ ਚ 6% ਰਹਿ ਜਾਂਦੀ ਤੇ ਜਿਹੜੇ ਤੁਹਾਡੇ ਤਨਖਾਹੇ ਰਹਿ ਗਏ ਆ ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਣ ਦੀ ਰੱਖੇ ਜੇ ਸਾਰੀ ਮਹਾਰਾਜ ਤੁਹਾਡੀ ਇਹਨਾਂ ਤੁਹਾਡੇ ਕਰਿੰਦਿਆਂ ਦੀ ਦੇਣ ਜੇ ਕਾਲੀ ਦਰ ਨੂੰ ਖਤਮ ਕਰਨਾ ਤੁਸੀਂ ਮਨਾਉਣ ਦੀ ਬਜਾਏ ਆ ਨੱਬ ਦੋ ਜੀ ਕਿੱਲੀ ਕਹਿੰਦੇ ਕੁੱਤਾ ਕਹਿੰਦੇ ਮੇਰੇ ਮੂੰਹ ਪੈਣਾ ਜਗਾ ਨਹੀਂ ਚੱਲਿਆ ਐਡੀਆਂ ਐਡੀਆਂ ਗੰਦਈਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕੱਢਦੇ ਲੋਕਾਂ ਨੂੰ ਹੈ ਮਨੋਂ ਨਹੀਂ ਵੀ ਜੇ ਤੁਸੀਂ ਲੋਕਾਂ ਦਾ ਕੱਢਦੇ ਜੇ ਤੇ ਤੁਹਾਡਾ ਇਹ ਇਹ ਜਿਹੜਾ ਅੰਤ ਉਹਦੇ ਲੋਕਾਂ ਨੇ ਬੜੇ ਚਿਰ ਦਾ ਤੈਅ ਕਰ ਲਿਆ ਸੀ ਹੁਣ ਤੇ ਜਿਹੜੀ ਉਹ ਮੋਰ ਲੱਗੀ ਆ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਵੈਗੁਰਤੀ ਕਾ ਖਾਲਸਾ ਵੈਗੁਰਤੀ ਕੀ ਫਤ